ਅੱਜ ਈਦ ਦਾ ਪਵਿੱਤਰ ਦਿਹਾੜਾ ਹੈ। ਮਾਲੇਰਕੋਟਲਾ ਦੇ ਵਿੱਚ ਈਦ ਕਿਸ ਤਰ੍ਹਾਂ ਮਨਾਈ ਜਾ ਰਹੀ ਹੈ, ਵੇਖੋ ਤਸਵੀਰਾਂ। ਇਹ ਰੌਣਕਾਂ ਮਾਲੇਰਕੋਟਲਾ ਦੇ ਕਿਲ੍ਹਾ ਈਦਗਾਹ ਦੀਆਂ ਨੇ। ਦੇਖੋ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਕੁਛ ਪੁਰਾਣੇ ਬਜ਼ੁਰਗ ਵੀ ਬੈਠੇ ਨੇ ਤੇ ਇਹ ਮੁਸਲਿਮ ਭਰਾ ਬੈਠੇ ਨੇ ਜਿਹੜੇ ਕਿ ਅੱਜ ਨਵੇਂ ਕੱਪੜੇ ਪਾ ਕੇ ਈਦ ਮਨਾ ਰਹੇ ਨੇ। ਤੇ ਇਹ ਬਜ਼ੁਰਗ ਨੇ। ਬਾਬਾ ਜੀ, ਕਿੰਨੇ ਟਾਈਮ ਤੋਂ ਇੱਥੇ ਰਹਿੰਦੇ ਹੋ ਤੁਸੀਂ ਮਾਲੇਰਕੋਟਲੇ 'ਚ?
ਸੰਤਾਲੀ ਨੂੰ ਦੇਖ ਲਓ।
ਤੁਹਾਡਾ ਜਨਮ ਇੱਥੇ ਹੀ ਹੋਇਆ?
ਨਾ, ਪਿੰਡ ਦਾ।
ਪਿੰਡ ਦਾ, ਪਿੰਡ ਤੋਂ ਉਰੇ ਆ ਗਏ ਸੀ। ਕਿੰਨੇ ਸਾਲ ਦੀ ਉਮਰ ਹੋ ਗਈ?
ਚੁਰਾਸੀ ਸਾਲ।
ਚੁਰਾਸੀ ਸਾਲ ਦੀ ਉਮਰ ਹੋ ਗਈ, ਠੀਕ ਹੈ। ਤੇ ਇੱਥੇ ਆਪਣਾ ਜਿਹੜਾ ਹੈਗਾ ਭਾਈਚਾਰਕ ਸਾਂਝ, ਸਾਰੇ ਤਰ੍ਹਾਂ ਦੇ ਲੋਕ ਰਹਿੰਦੇ ਨੇ, ਸਾਰਿਆਂ ਨਾਲ ਪ੍ਰੇਮ ਪਿਆਰ ਨਾਲ ਰਹਿੰਦੇ ਹੋ ਤੁਸੀਂ, ਹੈਂ ਜੀ? ਕਿਆ ਬਾਤ ਹੈ। ਤੁਹਾਡਾ ਨਾਮ ਕੀ ਹੈ ਬਾਬਾ ਜੀ? ਠੀਕ, ਕਿਆ ਬਾਤ ਹੈ। ਇਹ ਤਸਵੀਰਾਂ ਨੇ, ਦੇਖੋ ਦੋਸਤੋ।